ਸਸਤਰੀਆਂ ਕਾਲ ਪੰਜਾਬੀ ਹੋ ਤੁਸੀਂ ਜੁੜਿਓ ਪੰਜਾਬ ਵੇਖਤਾ ਨਿਊਜ਼ ਨਾਲ ਪੰਜਾਬ ਦੀ ਵੱਡੀ ਖਬਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਮੈਂਟ ਲਾਈਕ ਜ਼ਰੂਰ ਕਰੋ ਵੀਡੀਓ ਸ਼ੁਰੂ ਕਰਦੇ ਆਂ ਜੀ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਦੇ ਲਈ ਪੂਰੇ ਪੰਜਾਬ ਪਰ ਦੇ ਵਿੱਚ ਅਰਦਾਸਾਂ ਚੱਲੀਆਂ ਮੁਲਕਾਂ ਦੇ ਵਿੱਚ ਵੀ ਚੱਲੀਆਂ ਯਾਨੀ ਕਿ ਅੱਲਾ ਪੰਜਾਬ ਇਨੀ ਮੁਲਕਾਂ ਤੱਕ ਅਰਦਾਸਾਂ ਕਰਵਾਈਆਂ ਜਾ ਰਹੀਆਂ ਸੀ ਕਿ ਰਾਜਵੀਰ ਜਵੰਦਾ ਦੀ ਜ਼ਿੰਦਗੀ ਬਚ ਜਾਵੇ ਔਰ ਰਾਜਵੀਰ ਜਵੰਦਾ ਫੇਰ ਤੋਂ ਨੰਬਰ 9 ਹੋ ਜਾਣ ਪਰ ਪੰਜਾਬ ਦੇ ਲੋਕਾਂ ਨੇ ਪਰ ਅਰਦਾਸਾਂ ਵੀ ਕਹਿੰਦੇ ਜੀ ਕੰਮ ਨਹੀਂ ਕਰ ਪਾਈਆਂ ਕਹਿੰਦੇ ਰਾਜਵੀਰ ਜਵੰਦਾ ਨੇ ਪੂਰਾ ਪੰਜਾਬ ਰਵਾ ਦਿੱਤਾ ਤੇ ਮੈਂ ਤੁਹਾਡੇ ਨਾਲ ਇਹ ਅਪਡੇਟ ਸਾਂਝੀ ਕਰਨ ਜਾ ਰਿਹਾ ਜਿਹੜੀ ਕਿ ਬਿਲਕੁਲ ਲੇਟੈਸਟ ਅਪਡੇਟ ਹੈ ਪੰਜਾਬ ਦੇ ਅੰਦਰ ਤਰਫਲੀ ਬਚਾ ਦਿੱਤੀ ਹੈ ਕਿਉਂਕਿ ਬਹੁਤ ਸਾਰੇ ਰਾਜਵੀਰ ਜਵੰਦਾ ਨੂੰ ਚਾਣ ਵਾਲੇ ਵੀ ਨਹੀਂ ਜਿਨ੍ਹਾਂ ਲੋਕਾਂ ਨੇ ਰਾਜਵੀਰ ਜਵੰਦਾ ਨੂੰ ਕਦੇ ਸੁਣਿਆ ਵੀ ਨਹੀਂ ਨਾ ਉਹਨੂੰ ਜਾਣਦੇ ਨਹੀਂ ਪਰ ਉਹ ਲੋਕ ਰਾਜਵੀਰ ਜਵੰਦਾ ਦੇ ਹੱਕ ਦੇ ਵਿੱਚ ਖੜ ਕੇ ਤੇ ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਕਰਦੇ ਸੀ ਪਰ ਰਾਜਵੀਰ ਜਵੰਦਾ ਇੱਕ ਪੰਜਾਬੀ ਉਹ ਸਿੰਗਰ ਜਿਹਨੇ ਰਿਕਾਰਡ ਦੇ ਵਿੱਚ ਇਹ ਦਰਜ ਕਰਵਾ ਦਿੱਤਾ ਕਿ ਕਿਸੇ ਵੀ ਸਿੰਗਰ ਕਹੋ ਜਾਂ ਕੋਈ ਸੈਲੀਬ੍ਰਿਟੀ ਕਹੋ ਇਸ ਪਹਤਾਰ ਕੋਈ ਆਪਣੇ ਪੱਦਰ ਦੇ ਉੱਤੇ ਬਿਨਾਂ ਅਪੀਲ ਕੀਤੇ ਅਰਦਾਸਾਂ ਕਰਵਾ ਰਹੀ ਸੀ ਤੇ ਪੰਜਾਬ ਭਰ ਦੇ ਵਿੱਚ ਬਹੁਤ سارے ਗੁਰਦੁਆਰਿਆਂ ਦੇ ਵਿੱਚ ਲੌਜ਼ਮਿੰਟਾਂ ਹੋ ਰਹੀਆਂ ਸੀ ਕਿ ਰਾਜਵੀਰ ਜਵੰਦਾ ਨੂੰ ਬਚਾਇਆ ਜਾਵੇ ਪੰਜਾਬ ਦਾ ਇੱਕ ਗੱਭਰੂ ਆ ਕਿਸੇ ਮਾਣ ਦਾ ਪੁੱਤ ਸਾਡੇ ਪੰਜਾਬ ਦਾ ਐਸ ਕਰਕੇ ਪੰਜਾਬ ਦੇ ਲੋਕਾਂ ਨੇ ਇਕਤਾ ਦਿਖਾਈ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅਰਦਾਸਾਂ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਪਰ ਰਾਜਵੀਰ ਜਵੰਦਾ ਨੂੰ ਲੈ ਕੇ ਡਰਾ ਦੇਣ ਵਾਲੀ ਖਬਰ ਮੈਂ ਤੁਹਾਡੇ ਨਾਲ ਬੜੀ ਹੀ ਹਿੰਮਤ ਪਾਗੀ ਖਬਰ ਸਾਂਝੀ ਕਰਨ ਜਾ ਰਿਹਾ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਡਾਕਟਰ ਕੀ ਕਹਿ ਰਹੇ ਨੇ ਪਹਿਲੀ ਰਿਪੋਰਟ ਉਸ ਸੁਣਾਉਂਗਾ ਉਸ ਤੋਂ ਬਾਅਦ ਲੇਟੈਸਟ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾਂ ਕਿਉਂਕਿ ਡਾਕਟਰਾਂ ਨੇ ਖੁਲਾਸਾ ਕੀਤਾ ਸੀ ਬਹੁਤ ਸਾਰੇ ਲੋਕਾਂ ਨੇ ਉਮੀਦ ਜਤਾ ਲਈ ਸੀ ਕਿ ਭਾਈ ਰਾਜਵੀਰ ਜੁੰਦਾ ਬਚ ਜਾਣਗੇ ਪਰ ਮੈਂ ਉਸੇ ਦਿਨ ਤੋਂ ਕਿਹਾ ਸੀ ਕਿ ਸੱਟ ਬੜੀ ਭਿਆਨਕ ਲੱਗੀ ਹੈ ਸਾਡੇ ਲੋਕਾਂ ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਪੁਰਾਣੇ ਲੋਕਾਂ ਦੇ ਮੂੰਹ ਸੁਣਿਆ ਹੁਣ ਕਿ ਮਣਕਾ ਟੁੱਟ ਜਾਵੇ ਤਾਂ ਬੰਦੇ ਦਾ ਬਚਣਾ ਮੁਸ਼ਕਲ ਹੈ ਇਕਾਲ ਮੈਂ ਆਪਣੀ ਖਬਰ ਦੇ ਵਿੱਚ ਵੀ ਪਾ ਚੁੱਕਿਆ ਹਾਂ ਪਰ ਡਾਕਟਰ ਉਹ ਰਿਪੋਰਟ ਤੇ ਕੀ ਕਹਿੰਦੇ ਜਿਹੜੀ ਪਹਿਲਾਂ ਆਈ ਔਰ ਲੇਟੈਸਟ ਖਬਰ ਨੇ ਪੰਜਾਬ ਕਿਵੇਂ ਹਿਲਾਇਆ ਉਸ ਨਾ ਦਿੰਨੇ ਆ ਸੁਣੋ ਲੇਕਿਨ ਜਿਹੜਾ ਐਮ ਆਰ ਆਈ ਜਿਹੜਾ ਦਿਮਾਗ ਦਾ ਦੱਸ ਰਿਹਾ ਉਹਦੇ ਵਿੱਚ ਆਕਸੀਜਨ ਦੀ ਘਾਟ ਦਿਮਾਗ ਨੂੰ ਹੋ ਗਈ ਜਦੋਂ ਆਕਸੀਜਨ ਦੀ ਘਾਟ ਹੋ ਜਾਂਦੀ ਦਿਮਾਗ ਨੂੰ ਤੇ ਉਹਦੇ ਦਿਮਾਗ ਦੇ ਸੈੱਲ ਡੈਮੇਜ ਹੋ ਜਾਂਦੇ ਆ ਇਹ ਸਭ ਤੋਂ ਵੱਡਾ ਇੱਕ ਹੈ ਜ ਆਰਗਨ ਜਿਹੜਾ ਕਿ ਆਕਸੀਜਨ ਤੇ ਬਲੱਡ ਰੈਨ ਚਾਹੁੰਦਾ ਜੇ ਨਹੀਂ ਮਿਲੇਗਾ ਤੇ ਉਹ ਡੈਮੇਜ ਹੋਏਗਾ ਸੋ ਡੈਮੇਜ ਕਿੰਨਾ ਹੋਇਆ ਕਿਵੇਂ ਹੋਇਆ ਉਹ ਹਲੇ ਸਮਾਂ ਦੱਸੇਗਾ ਆਪਾਂ ਦੇਖੋ ਅਸੀਂ ਇਹ ਕਹਿੰਦੇ 1 ਮਿੰਟ 60 ਸਕਿੰਡ ਦੇ ਕੋਲ ਰਫ ਟਾਈਮ ਹੁੰਦਾ ਕਿ ਜਿਹਦੇ ਵਿੱਚ ਸਾਨੂੰ ਸਾਰਾ ਕੁਝ ਐਫਰਟ ਕਰਨਾ ਹੁੰਦਾ ਜੇ ਉਹ ਚੱਲੇ ਹੀ ਨਾ ਫਿਰ ਤਾਂ ਜਮਾ ਹੀ ਕੁਝ ਨਾ ਚੱਲੇ ਲੇਕਿਨ ਉਹ ਡਾਕਟਰਾਂ ਨੇ ਪੂਰੀ ਜੋਰ ਨਾਲ ਮਿਹਨਤ ਕੀਤੀ ਹੈ ਪੂਰੇ ਪੂਰਾ ਜੋਰ ਲਾਇਆ ਕਿ ਉਹ ਚੱਲ ਪਏ ਉਸ ਟਾਈਮ 'ਚ ਇਹ ਤਾਂ ਬ੍ਰੇਨ ਰਿਵਰਟ ਨਹੀਂ ਗੱਲ ਦਾ ਇਹਨਾਂ ਲੇਕਿਨ ਉਹ ਹਲੇ ਵੀ ਫੋਰਟਿਸ ਵਾਲੇ ਕਹਿ ਰਹੇ ਹੈ ਕਿ ਮਿਨਿਮਲ ਐਕਟੀਵਿਟੀ ਹੈ ਜਿਸਨੇ ਕਿ ਨਾ ਜਿਵੇਂ ਕਾਰਟਿਕ ਰਸਟ ਆਏ ਨੇ ਦਿਲ ਦੇ ਦੌਰੇ ਪਾਈ ਨੇ ਜਿੱਦਿਸ ਹਾਲਾਤ ਚ ਗਏ ਹੋਣਗੇ ਉਹਨਾਂ ਨੇ ਇਮੀਡੀਏਟਲੀ ਹਾਰਟ ਪੰਪ ਕੀਤਾ ਹੋਣਾ ਆਕਸੀਜਨ ਯਾਨੀ ਸਾਹ ਦਿੱਤਾ ਹੋਣਾ ਗਲੇ ਸਟਿਊ ਪਾਈ ਹੋਣੀ ਹੈ ਜਿੱਦ ਤਰ੍ਹਾਂ ਹੀ ਆਕਸੀਜਨ ਜਾਂਦੀ ਆਵਾਜ ਜਾਂਦੀ ਹੈ ਆਕਸੀਜਨ ਜਾਏਗੀ ਤਾਂ ਪਰੀਜ਼ ਉੱਠੇਗਾ ਸੋ ਹਾਰਟ ਤੇ ਫੇਫੜੇ ਦੋਨੋਂ ਚਲਾਣੇ ਹੁੰਦੇ ਆ ਯਾਨੀ ਰਾਜਵੀਰ ਜਵੰਦਾ ਨੂੰ ਲੈ ਕੇ ਮੰਦ ਭਾਗੀ ਖਬਰੇ ਆ ਡਾਕਟਰਾਂ ਨੇ ਤੁਹਾਡੇ ਸਾਹਮਣੇ ਖੁਲਾਸਾ ਕਰ ਦਿੱਤਾ ਆਕਸੀਜਨ ਦਾ ਨਾ ਜਾਣਾ ਯਾਨੀ ਪੰਜ ਤੱਤਾਂ ਦਾ ਪੂਤਲਾ ਅਕਸਰ ਸਾਰੀ ਦੁਨੀਆ ਜਾਣਦੀ ਹੈ ਕਿ ਇਨਸਾਨ ਬਣਿਆ ਜੇਕਰ ਆਕਸੀਜਨ ਨਹੀਂ ਤਾਂ ਵੀ ਬੰਦਾ ਮਰੂਗਾ ਜੇਕਰ ਉਹਦੇ ਵਿੱਚ ਕੋਈ ਹੋਰ ਤੱਤ ਨਹੀਂ ਹੈ ਤਾਂ ਵੀ ਬੰਦਾ ਮਰਦਾ ਹੈ ਤਾਂ ਸਭ ਤੋਂ ਵੱਡਾ ਰੀਜਨ ਆਕਸੀਜਨ ਦੀ ਕਮੀ ਹੋ ਚੁੱਕੀ ਹੈ ਰਾਜਵੀਰ ਜੋਂ ਦਾ ਦੇ ਸਰੀਰ ਦੇ ਅੰਦਰ ਯਾਨੀ ਬ੍ਰੇਨ ਫੇਰ ਤੋਂ ਡੈੱਡ ਹੋ ਚੁੱਕਿਆ ਜਿਹਨੂੰ ਆਪਾਂ ਕਹਿ ਰਹੇ ਸੀ ਦਿਮਾਗ ਸੁਨ ਕੋਮਾ ਦੇ ਵਿੱਚ ਚਲੇ ਗਏ ਨੇ ਪਰ ਭਾਈ ਸਭ ਤੋਂ ਵੱਡੀ ਖਬਰ ਹੈ ਜਿਹੜੀ ਰਾਜਵੀਰ ਜਵੰਦਾ ਦੇ ਯਾਨੀ ਨਾ ਠੀਕ ਹੋਣ ਦੀ ਹੈ ਬਹੁਤ ਸਾਰੇ ਲੋਕ ਤਾਂ ਹੀ ਅਰਦਾਸਾਂ ਹਲੇ ਕਰ ਰਹੇ ਨੇ ਤੇ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋਣ ਅਸੀਂ ਵੀ ਕੀਤੀ ਸੀ ਪਰ ਇਸ ਗੱਲ ਦੀ ਉਮੀਦ ਡਾਕਟਰਾਂ ਨੇ ਸਿਰ ਮਾਰ ਦਿੱਤਾ ਕਿ ਭਾਈ ਰਾਜਵੀਰ ਜਵੰਦਾ ਫੇਰ ਤੋਂ ਡੱਡ ਹਾਲਤ ਦੇ ਵਿੱਚ ਜਾ ਚੁੱਕੇ ਨੇ ਕੰਡੀਸ਼ਨ ਪੂਰੇ ਸ਼ਬਦਾਂ ਦੇ ਵਿੱਚ ਸਮਝਾਈਏ ਤਾਂ ਇੱਕਦਮ ਬੈਲ ਨਕੋਲ ਖਤਮ ਤੇ ਨਾਜਿਕ ਕਹਿ ਸਕਦੇ ਜਿਵੇਂ ਹੋ ਚੁੱਕੀ ਹੈ ਕਿਉਂਕਿ ਦਿਮਾਗ ਦਾ ਡੈੱਡ ਹੋਣਾ ਸਨ ਹੋ ਜਾਣਾ ਕੋਮਾ ਦੇ ਵਿੱਚ ਚਲੇ ਜਾਣਾ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਦੀ ਜਿਹੜੀ ਰੀੜ ਦੀ ਪੂਰੀ ਹੱਡੀ ਹੈ ਉਹਨੂੰ ਧੌਣ ਦੇ ਕੋਲੋਂ ਟੁੱਟਣਾ ਬੜਾ ਹੀ ਇੱਕ ਭਿਆਨਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਹੁਤ ਵੱਡਾ ਕਹਿ ਸਕਦੇ ਇੱਕ ਬਹੁਤ ਵੱਡਾ ਹਾਦਸਾ ਤਾਂ ਪੰਜਾਬ ਦੇ ਲੋਕਾਂ ਨੇ ਅਰਦਾਸਾਂ ਕਰਵਾਈਆਂ ਮੁਲਕਾਂ ਦੇ ਵਿੱਚੋਂ ਵੀ ਕਰਵਾਈਆਂ ਪਰ ਰਾਜਵੀਰ ਜਵੰਦਾ ਠੀਕ ਨਹੀਂ ਹੋ ਸਕੇ ਇਹ ਤੁਹਾਡੇ ਸਾਹਮਣੇ ਜਿਹੜੀ ਲੇਟਸਟ ਮੈਨਿਊਜ਼ ਦੇ ਰਹਿਆਂ ਰਾਜਵੀਰ ਜਵੰਦਾ ਠੀਕ ਹੋਣ ਦੇ ਨਾਂ ਵਰਗੇ ਚਾਂਸ ਨੇ ਅਸਲ ਦੇ ਵਿੱਚ ਸਚਾਈ ਇਹ ਆ ਜੇ ਕੋਈ ਭਾਈ ਐਵੇਂ ਕਿਸੇ ਦਾ ਦਿਲ ਖਿਲਾਰੇ ਤਾਂ ਉਹ ਗੱਲ ਯੋਦਾ ਕੀ ਪਰ ਮੈਂ ਕਹੂੰ ਆ ਵੀ ਅਰਦਾਸਾ ਦਾ ਦੇਖੋ ਆਪਣੇ ਪੱਧਰ ਤੇ ਸਾਰੇ ਹੀ ਕਰ ਰਹੇ ਨੇ ਕਹਿਣ ਦੀ ਲੋੜ ਨਹੀਂ ਆ ਪਰ ਜਿਹੜੀ ਅਸਲ ਖਬਰ ਉਹ ਇਹੀ ਆ ਕਿ ਰਾਜਵੀਰ ਜਵੰਦਾ ਦੇ ਸਹਰਾਣੇ ਬਿਲਕੁਲ ਭਾਈ ਮੌਤ ਖੜੀ ਆ ਇਹ ਗੱਲ ਨੂੰ ਨਕਾਰ ਨਹੀਂ ਸਕਦਾ ਕੋਈ ਵੀ ਪਰ ਪ੍ਰਮਾਤਮਾ ਚਾਹੇ ਵਾਪਸ ਲੈ ਕੇ ਆ ਸਕਦਾ ਰੱਬ ਚਾਹੇ ਤਾਂ ਭਾਈ ਜੋ ਮਰਜੀ ਹੋ ਸਕਦਾ ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਸੱਚ ਦਿਖਾਉਣਾ ਜ਼ਰੂਰੀ ਹੈ ਕਿਉਂਕਿ ਕਈ ਲੋਕ ਦਿਲ ਤਰਾਉਣ ਦੇ ਮਾਰੇ ਕੱਪ ਛੜਾ ਮਾਰ ਦਿੰਦੇ ਨੇ ਪਰ ਨਹੀਂ ਜੋ ਸੱਚ ਹੈ ਸੱਚ ਦਾ ਸਾਹਮਣਾ ਕਰਨਾ ਪੈਣਾ ਹੈ ਜਿੰਨੇ ਵੀ ਫੈਨਸ ਮੇਰੀ ਖਬਰ ਸੁਣ ਲਈ ਨੇ ਸ਼ੇਅਰ ਜ਼ਰੂਰ ਕਰਨ ਤਾਂ ਕਿ ਦਿਲ ਖੋਲ ਕੇ ਗੱਲ ਜਿਹੜੀ ਦੱਸੀ ਆ ਇਹ ਮੈਂ ਪਹਿਲਾਂ ਵੀ ਪਾਈ ਸੀ ਖਬਰ ਇਹ ਪਹਿ ਨਾਜ਼ੁਕ ਸਥਿਤੀ ਆ ਠੀਕ ਹੋਣ ਦੇ ਚਾਂਸ ਨਹੀਂ ਐ ਪਰ ਰੱਬ ਚਾਹੇ ਜੋ ਕਰ ਸਕਦਾ ਪਰ ਭਈ ਅਰਦਾਸਾ ਕਰਨੀ ਸਾਡਾ ਫਰਜ਼ ਆ ਪੰਜਾਬ ਦੇ ਅਸੀਂ ਵਾਸੀ ਆ ਸਾਡਾ ਇੱਕ ਗੱਭਰੂ ਇੱਕ ਨੌਜਵਾਨ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਤਾਂ